ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ, ਦੋਨੇ ਸੂਏ ਸਵਾਏ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਕੋਈ ਵੀ ਸੂਏ ਸਵਾਏ ਨਗ ਦੀ ਤੁਸੀਂ ਖਰੀਦ ਕਰਦੇ ਹੁੰਦੇ ਆ ਤਾਂ ਵੀਰ 2 ਟਾਈਮ 4 ਟਾਈਮ ਆਪਦੀ ਤਸੱਲੀ ਵਾਸਤੇ ਤੁਸੀਂ ਚਵਾਈ ਕਰ ਸਕਦੇ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਦੀਪ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਮੋਬਾਈਲ ਨੰਬਰ 7986717457।
ਠੀਕ ਆ ਬਾਈ, ਇੱਕ ਨੰਬਰ ਵੈੜ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਵੈੜ ਦਾ ਜੀ?
ਸੂਆ ਵੀਰੇ ਦੂਜਾ ਸੂਆ ਏ।
ਕਦੋਂ ਸੂਈ ਹੈ ਜੀ?
ਇਹਨੂੰ ਹੋ ਗਏ 10 ਕੁ ਦਿਨ ਹੋ ਗਏ।
ਬੱਚਾ ਕੀ ਹੈ ਜੀ?
ਬੱਚਾ ਮਗਰ।
ਜੇਰ ਕੰਪਲੀਟ ਹੈ ਜੀ?
ਜਮਾ, ਵੀਡੀਓ ਵੀ ਹੈਗੀ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਬਈ ਹੈ ਤਾਂ ਇਹਦੇ ਥੱਲੇ 22 ਕਿਲੋ ਸੀਗਾ, ਹੁਣ ਉੱਪਰ ਆਇਆ ਕਰ।
ਹੁਣ ਜਿਹੜਾ ਆਪਾਂ ਭਾਂਡੇ 'ਚ ਕਿੰਨਾ ਪਵਾ ਦਾਂਗੇ?
ਹੁਣ ਇਹਦੇ ਥੱਲੇ 18 ਕਿਲੋ ਦੁੱਧ ਤਿਆਰ ਆ ਕੰਡੇ ਵਾਲਾ।
ਜੋਕ ਕੇ ਲੈ ਜੇ।
ਜਮਾ ਜੋ ਕੇ ਹੈ ਤਾਂ 20 ਹੀ ਸੀਗਾ, ਉੱਪਰਾ ਆਪਰਾ ਕਰ ਗਈ ਤਾਂ ਕਰਕੇ ਘਟ ਗਿਆ।
ਪੱਠਾ ਦੱਥਾ ਨਹੀਂ ਖਾਦਾ? ਪੱਠੇ ਦੱਥੇ ਨਹੀਂ ਖਾਦੇ ਹੁਣ ਚੰਗੇ।
ਹਾਂ, ਜੀ ਨਹੀਂ ਲਾਇਆ ਜਿਹੜੀ ਗੱਲ।
ਥਣਾਂ ਦੀ ਓਕੇ ਆ?
ਜਮਾ ਭੂਰਨਾ ਸ਼ਾਰਲਾ ਸਾਰੇ ਕਹਿੰਦੀ ਆਪਣੀ ਗਾਰੰਟੀ।
ਥੱਲੋਂ ਨਾ ਬਹਿ ਕੇ ਉੱਠੇ ਕੋਈ।
ਮੈਂ ਕਹਿੰਦਾ ਯਾਰ ਕੋਈ ਚੱਕਰੀ ਕੋਈ ਨਹੀਂ।
ਬੇਫਿਕਰ ਹੋ ਕੇ ਆ ਜਾ।
ਹਾਂ ਜ਼ਰੂਰ।
ਤੋਰ ਕੇ ਦਿਖਾ ਦੇ ਵੀਰੇ। ਰੰਗ ਪ੍ਰਿੰਟ ਜਾਤ ਬਰੀਡ ਦੀ ਵੀ ਬਹੁਤ ਚੰਗੀ ਆ ਜੀ।
ਹਜੇ ਦੰਦਾ ਹੈ ਵੀ ਦੰਦਾਂ 'ਚ ਹੀ ਆ ਬਾਈ।
ਠੀਕ ਆ। ਜੇ ਆਪਾਂ ਬਿਊਟੀ ਦੀ ਗੱਲ ਕਰੀਏ ਤਾਂ ਬਿਊਟੀ ਵੀ ਚੰਗੀ ਆ। ਬੱਚਾ ਮੇਲ ਆ ਗਿਆ ਬਾਈ ਮਗਰ?
ਹਾਂ, ਮੇਲ ਆ।
ਠੀਕ ਆ, ਇੱਧਰ ਨੂੰ ਲੈ ਚੱਲੀ ਵੀਰੇ।
ਜ਼ਰੂਰ।
ਸੋਹਣਾ ਚਮਕ ਦਮਕ ਵਾਲੀ ਆ, ਸੰਭੀ ਪਲੀ ਆ, ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਕੱਦ ਵੈੱਡ ਵਾਲੀ ਆ। ਬਾਕੀ ਬਾਈ ਕਹਿੰਦਾ ਦੁੱਧ ਜ਼ਿਆਦਾ ਸੀਗਾ, ਕਈ ਵਾਰ ਨਾ ਪਸ਼ੂ ਉਪਰਾ ਕਰ ਜਾਂਦਾ। ਹੁਣ ਜਿਹੜਾ ਨੈਟ ਦੁੱਧ ਆ 18 ਕਿਲੋ ਬਾਈ ਦੇ ਘਰੇ ਤੁਸੀਂ ਆਪਦਾ ਜੋਖ ਕੇ ਲੈ ਜਾਓ। 2 ਟਾਈਮ 4 ਟਾਈਮ 6 ਟਾਈਮ ਤਸੱਲੀ ਪਰਖ ਤੁਸੀਂ ਕਰਨੀ ਆ। ਮੁੱਠੀ ਵਾਲਾ ਥਣ, ਚਾਰ ਹੀ ਥਣ ਗੈਪ ਤੇ ਲੱਗੇ ਵੇ ਆ।
ਸੀਲ ਠੰਡੀ ਬਹੁਤ ਆ ਲੈ।
ਬਾਕੀ ਥੋੜਾ ਜਿਹਾ ਉਪਰਾ ਕਰਦੀ ਆ, ਬਾਕੀ ਥਣਾ ਥੁਣਾ ਦੀ ਓਕੇ ਆ ਜਮਾ।
ਜਮਾ।
ਜਾਇਜ਼ ਡਿਮਾਂਡ ਵੀਰੇ ਜਿਹੜੇ ਲੈਣੇ ਆ, ਜਾਇਜ਼ ਜਮਾ
ਮੁੱਲ ਯਾਰ ਇਹਦਾ 70 ਕਰਾ ਲਾ, 75 ਕਰਾ ਲਾ, 62,000 ਦੀ ਗਾਂ ਦੇ ਦਾਂਗੇ।
ਦੇਣੀ ਆ।
ਜਮਾ।
ਆਹ ਮੁੱਲ ਨਹੀਂ ਕਰਨਾ ਕਿਸੇ ਨੇ।
ਇਹ ਤਾਂ ਗੱਲ ਹੈ।
18 ਕਿਲੋ ਦੁੱਧ ਵੀ ਜੋਖ ਕੇ ਦੇਣਾ ਆਪਾਂ।
ਹਾਂ, ਕੰਡੇ ਵਾਲਾ।
ਕੰਡੇ ਵਾਲਾ ਬਾਈ ਕਹਿੰਦਾ ਜੇ ਤਾਂ ਮੁੱਲ ਕਰਾਉਣਾ ਫਿਰ ਤਾਂ 70 ਆ 75 ਆ, ਫਿਰ ਹੌਲੀ ਹੌਲੀ ਘਟੀ ਘਟਾਈ ਜਾਣਗੇ।
ਜਿਹੜੀ ਗੱਲ
ਤੇ ਜੇ ਵੀਰੇ ਸਿੱਧੀ ਸਾਈ ਪਾਉਣੀ ਆ ਤਾਂ 62,000 ਦੀ ਸਾਈ ਪਾ ਦਿਓ ਤੇ ਦੁੱਧ ਆਪਦਾ ਜੋਖ ਕੇ ਲੈ ਜਾਓ।
62,000 ਦੀ
ਪਰ ਜੇ ਤੁਸੀਂ ਚੰਗੇ ਬੱਚੇ ਲੈਣੇ ਆ, ਬਰੀਡ ਤੇ ਕੰਮ ਕਰਨਾ, ਤਾਂ ਵੈੜ ਵੀਰੇ ਪੂਰੀ ਚੰਗੀ ਆ, ਬੱਚੇ ਟੌਪ ਦੇ ਪਾ ਜੂਗੀ। ਤੇ ਜਿਹੜਾ 2 ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਤਾਂ ਗੱਲ। ਇਹਦਾ ਵੀਰੇ ਉਹ ਦੂਜਾ ਕਹਿੰਦੇ ਆਪਾਂ ਤੀਜਾ ਸੂਆ ਮੰਨ ਕੇ ਲਈਏ।
ਇਹ ਕਦੋਂ ਸੂਈ ਆ ਜੀ?
ਇਹਨੂੰ ਰਾਤ 12 ਕੁ ਵਜੇ ਦੀ ਸੂਈ ਹੈ ਵੀਰੇ।
ਬੱਚਾ ਕੀ ਹੈ ਜੀ?
ਇਹਦੇ ਮਗਰ ਵੱਛੀ ਹੈ ਬਾਈ।
ਵੱਛੀ ਬਹੁਤ ਚੰਗੀ ਹੈ ਹਨਾ?
ਹਾਂ, ਬੱਚੀ ਬਹੁਤ ਚੰਗੀ ਹੈ।
ਕੋਈ ਮਿਲਿਆ ਰਿਕਾਰਡ ਯਾਰ, ਵੱਛੀ ਵੱਛੀ ਬਾਹਲੀ ਪਿਆਰੀ ਵੱਛੀ ਆ।
ਇਹ ਯਾਰ ਸੈਕਸਡ ਸੀਮਨ ਦੀ ਦੱਸਦੇ ਸੀ।
ਠੀਕ ਆ, ਬਾਕੀ ਸਾਹਮਣੇ ਆ ਵੀਰੇ ਤੁਹਾਡੇ, ਹੈ ਪੂਰੀ ਚੰਗੀ ਵੱਛੀ, ਸੀਮਨ ਜਿਹੜਾ ਮਰਜ਼ੀ ਮੰਨ ਲਓ।
ਹਾਂ, ਜਮਾ।
ਜੇਰ ਕੰਪਲੀਟ ਆ ਜੀ?
ਆਪਣੇ ਕੋਲ ਵੀਡੀਓ ਪਈ ਹੈ, ਸਾਰਾ ਕੁਝ ਪਿਆ ਜੀ ਇਹਦਾ।
ਫੁੱਲ ਪਿਆ ਰਿਕਾਰਡ ਜੀ।
ਹਾਂ ਹਾਂ। ਇਹਦਾ ਯਾਰ ਇਹਦੇ ਥੱਲੇ ਰਾਤ ਕੱਢਤਾ ਸੀ ਜਦੋਂ ਜੀਰ ਪਵਾਉਣੀ ਸੀ, 2 ਕਿਲੋ ਉਦੋਂ ਕੱਢਤਾ ਸੀ, ਸਵੇਰੇ 3, 3, 3.5 ਕਿਲੋ ਸਵੇਰੇ ਕੱਢਤਾ ਸੀ।
ਕਿੰਨਾ ਕੁ ਕੱਢਿਆ ਬੋਲਾ ਬਾਈ ਇਹਦੇ ਥੱਲੋਂ? 3 3.5 ਕਿਲੋ। ਠੀਕ ਆ। ਬਾਕੀ ਥਣਾ ਥੁਣਾ ਦੀ ਓਕੇ ਆ ਜਮਾ ਵੀਰੇ?
ਜਮਾ ਨਾ ਭੂਰ ਨਾ ਸ਼ਰਲਾ, ਲੈ ਭਵਾਂ ਹੀ ਬਹਿ ਜਾ ਲੈਣੀ।
ਠੀਕ ਆ, ਠੀਕ ਆ। ਆ ਵੈਸੇ ਹੀ ਆ ਮਾੜਾ ਜਿਹਾ ਥਣਾ ਤੇ ਹਨਾ ਬਾਈ?
ਇਹ ਯਾਰ ਥਣਾ ਦਾ ਰੰਗ ਹੀ ਇਹ ਜਾ ਕੋਈ ਨਾ ਮੌਕਾ ਨਾ ਵਾਸਤਾ।
ਠੀਕ ਆ, ਵੈਸੇ ਹੀ ਆ। ਚਵਾਈ ਦੀ ਮੋਟੀ ਆ ਹਨਾ ਬਾਈ?
ਹਾਂ, ਚਵਾਈ ਬਹੁਤ ਚੰਗੀ ਲੱਗੀ ਲੈ
ਇਹ ਤਾਂ ਕਰਮ ਵਾਲੀ ਨੂੰ ਬਸ ਵੀਰੇ ਓਕੇ ਆ। ਜਿੰਨਾ ਸੇਵਾ ਕਰ ਲੂ ਓਨਾ ਦੁੱਧ ਲੈ ਲੂ ਤੇ ਪਰ ਫਾਇਦਾ ਪਲੱਸ ਪੁਆਇੰਟ ਇਹ ਹੋਣਾਗਾ, ਬੱਚਾ ਬਾਹਲਾ ਟੌਪ ਦਾ ਮਿਲ ਜਾਣਾ।
ਬਾਈ। ਯਾਰ ਬੱਚਾ ਵੀ ਚੱਲ ਜਿਹੜੀ ਗੱਲ ਹੈਗੀ ਆ, ਉਹ ਕਹਿੰਦੇ 20 ਕਿਲੋ ਦੀ ਗਾਰੰਟੀ ਦੇ ਦਈ ਜਿਹਨੂੰ ਵੀ ਦੇਣੀ ਆਗਾ।
ਹੂੰ ਹੂੰ
ਖੁੱਲਾ ਦੁੱਧ 20 ਕਿਲੋ ਹੋਊਗਾ, ਕਿਲੋ ਕਿਲੋ ਦਾ ਵੀ ਨਹੀਂ ਫਰਕ ਪੈਂਦਾ, ਇੰਨੀ ਸੀਲ।
ਹੂੰ। ਠੀਕ ਆ,
ਬਾਕੀ ਸੀਲ ਠੰਡੀ ਬਹੁਤ ਆ ਯਾਰ ਜਿਹੜੀ ਗੱਲ ਇਹ ਵੀ ਤੋਰ ਕੇ।
ਠੀਕ ਆ। ਤੋਰ ਕੇ ਦਿਖਾ ਦੀ ਵੀਰੇ। ਬਾਈ ਦੀ ਗੱਲ ਸਹੀ ਆ ਬਾਈ, ਚਲੋ ਬੱਚਾ ਤਾਂ
ਉਹ ਬਾਕੀ ਬਈ ਲੇਵੇ ਨਾਲ ਹੀ ਦੁੱਧ ਆ।
ਆਏ ਨਾ ਵੀਰੇ, ਕੋਈ ਛੋਟੀ ਨਹੀਂ ਨਾ, ਜੇ ਇਹੋ ਜਿਹੇ ਨੇ ਵੈੜ ਨੇ ਨਾ ਦੁੱਧ ਕੱਢਿਆ, ਉਹ ਵੀ ਸਿਆਲਾਂ 'ਚ ਨਾ ਕੱਢਿਆ, ਫਿਰ ਵੀਰੇ ਕੱਢਣਾ ਵੀ ਕੀ।
ਹਾਂ, ਫੇਰ ਤਾਂ ਫਾਇਦਾ ਹੀ ਕੀ ਆ ਯਾਰ।
ਤੇ ਆ ਵੀਰੇ ਵੈਸੇ ਹੀ ਆ ਟਮਕਣਾ ਜਾ।
ਹਾਂ, ਇਹ ਵੈਸੇ ਹੀ ਆ, ਇਹ ਨਾ ਚੱਲਦਾ ਚੁਲਦਾ ਭਾਵੇਂ ਦਿਖਾ ਵੀ ਦਿੰਨੇ ਆ ਆਪਾਂ ਲੈ,
ਉਦਾਂ ਹੀ ਆ ਜਾਂਦਾ ਹੁੰਦਾ, ਐਚ ਐਫ ਚ ਆ ਹੀ ਜਾਂਦਾ। ਠੀਕ ਆ, ਇਹ ਤਾਂ ਉਦਾਂ ਹੀ ਆ ਜਾਂਦਾ।
ਉਦਾਂ ਹੀ ਆ ਇਹਦਾ।
ਠੀਕ ਆ। ਸੋਹਣਾ ਫਿਟਨੈਸ ਵਾਲਾ ਹਵਾਨਾ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ, ਟੌਪ ਦਾ ਮਗਰ ਵੀਰੇ ਬੱਚਾ, ਐਂਡ ਟੌਪ ਕਲਾਸ ਵੱਛੀ ਆ। ਮੰਨ ਲਓ ਆਉਂਦੇ ਸਾਲ ਨੂੰ ਓਨੇ ਦੀ ਆਪ ਆ ਤੇ ਓਨੇ ਨੂੰ ਮਗਰ ਬੱਚਾ ਤਿਆਰ ਹੋ ਜਾਣਾ।
ਹਾਂ, ਇਹ ਤਾਂ ਗੱਲ ਹੈਗੀ ਆ ਬਾਈ।
ਪਰ ਸੇਵਾ ਸੰਭਾਲਣਾ, ਜੇ ਤੁਸੀਂ ਸੇਵਾ ਸੰਭਾਲ ਕਰੋਗੇ।
ਬਾਕੀ ਯਾਰ ਬਈ ਦੁੱਧ ਵੀ ਸੇਵਾ ਦਾ, ਸਿੱਧੀ ਜਿਹੀ ਗੱਲ ਆ, ਜੇ ਜਾਂ ਪਾ ਲਾਂਗੇ ਉਹ ਜਾਂ ਕੱਢ ਲਾਂਗੇ।
ਉਹੋ ਜਿਹਾ ਕੱਢ ਲਾਂਗੇ।
ਹਾਂ,
ਜਾਇਜ਼ ਡਿਮਾਂਡ ਇਹਦੀ ਬਾਈ?
ਇਹਦਾ ਯਾਰ ਮੁੱਲ ਇਹਦਾ ਵੀ 60 ਕਰਾ ਲਾ, 62 ਕਰਾ ਲਾ, 57,000 ਦੀ ਗੱਲ ਇਹਦਾ।
ਜੋੜਾ ਲੈ ਜੀ,
ਫਿਰ ਮਾਨ ਤਾਨ ਕਰਦਾ।
ਖੁੱਲਾ ਹੀ ਹੋ ਜੂ। ਠੀਕ ਆ, ਜੋੜਾ ਲੈ ਜੂ ਤਾਂ ਬਾਈ ਕਹਿੰਦਾ ਮਾਣ ਤਾਣ ਆਪਾਂ ਖੁੱਲਾ ਕਰ ਦਾਂਗੇ। ਰੰਗ ਪ੍ਰਿੰਟ ਪੂਰਾ ਚੰਗਾ, ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।